ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. 1 kilo ਅਫੀਮ ਨਾਲ ਦੋ ਅਪਰਾਧੀਆਂ ਨੂੰ ਕੀਤਾ ਗਿਆ ਕਾਬੂ। ਇੱਕ ਅਪਰਾਧੀ ਜ਼ਿਲ੍ਹਾ ਬਰੇਲੀ ਦਾ ਦੱਸਿਆ ਜਾ ਰਿਹਾ ਹੈ। ਡੀਜੀਪੀ ਪੰਜਾਬ ਅਤੇ ਐਸਐਸਪੀ ਮੋਗਾ ਦੇ ਨਿਰਦੇਸ਼ਾਂ ਦੇ ਤਹਿਤ ਮੋਗਾ ਜ਼ਿਲ੍ਹਾ ਵਿੱਚ ਨਸ਼ੇ ਨੂੰ ਖਤਮ ਕਰਨ ਲਈ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਗੁਪਤ ਸੂਚਨਾ ਦੇ ਆਧਾਰ ਤੇ ਦੋ ਅਪਰਾਧੀਆਂ ਨੂੰ 1 ਕਿਲੋ ਅਫੀਮ ਨਾਲ ਗ੍ਰਿਫਤਾਰ ਕਰ ਤੇ ਇੱਕ ਆਰੋਪੀ ਉੱਤਰ ਪ੍ਰਦੇਸ਼ ਜ਼ਿਲ੍ਹੇ ਦਾ ਬਰੇਲੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਲਵਦੀਪ ਸਿੰਘ ਨੇ ਕਿਹਾ ਹੈ ਕਿ ਸੀਆਈਏ ਸਟਾਫ ਮੋਗਾ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਗੋਲ ਚੌਂਕ ਫੋਕਲ ਪੁਆਇੰਟ ਵਿੱਚ ਦੋ ਵਿਅਕਤੀ ਸ਼ੱਕੀ ਹਾਲਾਤ ਵਿੱਚ ਖੜੇ ਹਨ, ਅਗਰ ਰੇਡ ਕੀਤੀ ਜਾਵੇ ਤਾਂ ਉਹਨਾਂ ਕੋਲੋਂ ਨਸ਼ਾ ਬਰਾਮਦ ਕੀਤਾ ਜਾ ਸਕਦਾ ਹੈ। ਮੌਕੇ ਤੇ ਪੁਲਿਸ ਪਾਰਟੀ ਪਹੁੰਚੀ ਤੇ ਉਹਨਾਂ ਦੀ ਤਲਾਸ਼ੀ ਦੌਰਾਨ ਉਹਨਾਂ ਕੋਲੋਂ 2 ਕਿਲੋ ਅਫੀਮ ਬਰਾਮਦ ਕੀਤੀ ਗਈ ਤੇ ਉੱਤਰ ਪ੍ਰਦੇਸ਼ ਜ਼ਿਲ੍ਹੇ ਬਰੇਲੀ ਦਾ ਰਹਿਣ ਵਾਲਾ ਵਿਨੋਦ ਕੁਮਾਰ ਅਤੇ ਦੂਸਰਾ ਆਰੋਪੀ ਦਰਸ਼ਨ ਸਿੰਘ, ਜੋ ਕਿ ਪ੍ਰੀਤ ਨਗਰ ਮੋਗਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਦਰਸ਼ਨ ਸਿੰਘ ਉੱਪਰ ਪਹਿਲਾਂ ਵੀ ਇੱਕ ਮਾਮਲਾ ਐਨਡੀਪੀਐਸ ਐਕਟ ਤਹਿਤ ਦਰਜ ਕੀਤਾ ਹੋਇਆ ਹੈ ਤੇ ਦੋਨਾਂ ਉੱਪਰ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਰਕਾਰ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਸਾਹਿਬ ਫਰੀਦਕੋਟ ਰੇਂਜ, ਇਹਨਾਂ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਨੂੰ ਉਸ ਵੇਲੇ ਬਲ ਮਿਲਿਆ ਜਦੋਂ ਮੋਗਾ ਸੀਆਈਏ ਵੱਲੋਂ 1 ਕਿਲੋ ਅਫੀਮ ਬਰਾਮਦ ਕੀਤੀ। ਇਹ ਜਿਹੜੀ ਸਾਡੇ ਸੀਆਈਏ ਦੇ ਵਿੱਚ ਏਐਸਆਈ ਸੁਖਵਿੰਦਰ ਸਿੰਘ ਨੂੰ ਇਤਲਾਹ ਮਿਲੀ ਸੀ ਕਿ ਇੱਕ ਵਿਨੋਦ ਕੁਮਾਰ ਨਾਂ ਦਾ ਵਿਅਕਤੀ, ਜਿਹਦਾ ਪਿੰਡ ਮੁਸ਼ਰਾ ਟੰਡਾ, ਬਰੇਲੀ ਜ਼ਿਲ੍ਹਾ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ, ਉਹ ਉੱਥੋਂ ਅਫੀਮ ਲਿਆ ਕੇ ਤੇ ਇੱਥੇ ਮੋਗੇ ਪ੍ਰੀਤਨਗਰ ਦਾ ਇੱਕ ਰਹਿਣ ਵਾਲਾ ਦਰਸ਼ਨ ਸਿੰਘ ਨਾਂ ਦੇ ਵਿਅਕਤੀ ਨੂੰ ਲਿਆ ਕੇ ਵੇਚਦਾ ਤੇ ਜਿਹੜਾ ਅੱਗੇ ਗਾਂਹ ਆਪਣੇ ਗਾਹਕਾਂ ਨੂੰ ਵੇਚਦਾ। ਇਤਲਾਹ ਮਿਲਣ ਤੇ ਜਿਹੜਾ ਹੈਗਾ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਹਿਲਾਂ ਤਾਂ ਪਰਚਾ ਦਰਜ ਕੀਤਾ। ਸਿਟੀ 1 ਦੇ ਵਿੱਚ ਮੁਕੱਦਮਾ ਨੰਬਰ 40 ਮਿਤੀ 26/2/25 18/85 ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਤੇ ਫਿਰ ਸੀਆਈਏ ਦੀ ਟੀਮ ਦੀ ਦੋ ਟੀਮਾਂ ਬਣਾ ਕੇ ਤੇ ਰੇਡ ਕੀਤਾ ਗਿਆ। ਰੇਡ ਕਰਨ ਤੇ ਜਦੋਂ ਵਿਨੋਦ ਕੁਮਾਰ ਨੇ ਦਰਸ਼ਨ ਸਿੰਘ ਨੂੰ ਅਫੀਮ ਹੈਂਡਓਵਰ ਕਰ ਰਿਹਾ ਸੀ ਤਾਂ ਉਦੋਂ ਸਾਡੀ ਪੁਲਿਸ ਪਾਰਟੀ ਨੇ ਰੇਡ ਕੀਤਾ, ਜੋ ਸਿੱਟ ਕੇ ਭੱਜਣ ਲੱਗਿਆ ਸੀ, ਪਰੰਤੂ ਪੁਲਿਸ ਪਾਰਟੀ ਨੇ ਕਾਬੂ ਕਰਕੇ ਤੇ ਇਹਦੇ ਕੋਲੋਂ ਅਫੀਮ ਬਰਾਮਦ ਕੀਤੀ, ਜਿਹਦਾ ਵਜ਼ਨ ਕਰਨ ਤੇ 1 ਕਿਲੋ ਅਫੀਮ ਸੀਗੀ, ਜਿਹਦੇ ਤੇ ਅਸੀਂ ਉਹਨੂੰ ਲਿਆ ਕੇ ਮਾਨਯੋਗ ਅਦਾਲਤ 'ਚ ਅੱਜ ਪੇਸ਼ ਕਰਕੇ ਤੇ ਉਹਦਾ ਰਿਮਾਂਡ ਲਿਆ। ਤੇ ਇਹ ਹੋਰ ਕਿਸ ਕਿਸ ਨੂੰ ਵੇਚਦਾ ਤੇ ਦਰਸ਼ਨ ਸਿੰਘ ਅੱਗੇ ਕਿਹਨੂੰ ਕਿਹਨੂੰ ਵੇਚਦਾ, ਇਹਦੇ ਬਾਰੇ ਅਸੀਂ ਰਿਮਾਂਡ ਦੇ ਵਿੱਚ ਸਾਰੀਆਂ ਤਫਸੀਲ ਲਵਾਂਗੇ ਤੇ ਤੁਹਾਨੂੰ ਦੱਸ ਦਿਆਂਗੇ।
ਸਰ, ਹੁਣ ਖਰੀਦਣ ਵਾਲਾ ਤੇ ਵੇਚਣ ਵਾਲਾ ਦੋਨੇ ਫੜੇ?
ਦੋਨੇ ਗ੍ਰਿਫਤਾਰ ਕਰ ਲਏ ਗਏ।
ਬਰੇਲੀ ਤੋਂ ਲੈ ਕੇ ਆਇਆ ਸੀ?
ਇਹ ਬਰੇਲੀ ਤੋਂ ਲੈ ਕੇ ਆਇਆ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. 1 kilo ਅਫੀਮ ਨਾਲ ਦੋ ਅਪਰਾਧੀਆਂ ਨੂੰ ਕੀਤਾ ਗਿਆ ਕਾਬੂ। ਇੱਕ ਅਪਰਾਧੀ ਜ਼ਿਲ੍ਹਾ ਬਰੇਲੀ ਦਾ ਦੱਸਿਆ ਜਾ ਰਿਹਾ ਹੈ। ਡੀਜੀਪੀ ਪੰਜਾਬ ਅਤੇ ਐਸਐਸਪੀ ਮੋਗਾ ਦੇ ਨਿਰਦੇਸ਼ਾਂ ਦੇ ਤਹਿਤ ਮੋਗਾ ਜ਼ਿਲ੍ਹਾ ਵਿੱਚ ਨਸ਼ੇ ਨੂੰ ਖਤਮ ਕਰਨ ਲਈ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਗੁਪਤ ਸੂਚਨਾ ਦੇ ਆਧਾਰ ਤੇ ਦੋ ਅਪਰਾਧੀਆਂ ਨੂੰ 1 ਕਿਲੋ ਅਫੀਮ ਨਾਲ ਗ੍ਰਿਫਤਾਰ ਕਰ ਤੇ ਇੱਕ ਆਰੋਪੀ ਉੱਤਰ ਪ੍ਰਦੇਸ਼ ਜ਼ਿਲ੍ਹੇ ਦਾ ਬਰੇਲੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਲਵਦੀਪ ਸਿੰਘ ਨੇ ਕਿਹਾ ਹੈ ਕਿ ਸੀਆਈਏ ਸਟਾਫ ਮੋਗਾ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਗੋਲ ਚੌਂਕ ਫੋਕਲ ਪੁਆਇੰਟ ਵਿੱਚ ਦੋ ਵਿਅਕਤੀ ਸ਼ੱਕੀ ਹਾਲਾਤ ਵਿੱਚ ਖੜੇ ਹਨ, ਅਗਰ ਰੇਡ ਕੀਤੀ ਜਾਵੇ ਤਾਂ ਉਹਨਾਂ ਕੋਲੋਂ ਨਸ਼ਾ ਬਰਾਮਦ ਕੀਤਾ ਜਾ ਸਕਦਾ ਹੈ। ਮੌਕੇ ਤੇ ਪੁਲਿਸ ਪਾਰਟੀ ਪਹੁੰਚੀ ਤੇ ਉਹਨਾਂ ਦੀ ਤਲਾਸ਼ੀ ਦੌਰਾਨ ਉਹਨਾਂ ਕੋਲੋਂ 2 ਕਿਲੋ ਅਫੀਮ ਬਰਾਮਦ ਕੀਤੀ ਗਈ ਤੇ ਉੱਤਰ ਪ੍ਰਦੇਸ਼ ਜ਼ਿਲ੍ਹੇ ਬਰੇਲੀ ਦਾ ਰਹਿਣ ਵਾਲਾ ਵਿਨੋਦ ਕੁਮਾਰ ਅਤੇ ਦੂਸਰਾ ਆਰੋਪੀ ਦਰਸ਼ਨ ਸਿੰਘ, ਜੋ ਕਿ ਪ੍ਰੀਤ ਨਗਰ ਮੋਗਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਦਰਸ਼ਨ ਸਿੰਘ ਉੱਪਰ ਪਹਿਲਾਂ ਵੀ ਇੱਕ ਮਾਮਲਾ ਐਨਡੀਪੀਐਸ ਐਕਟ ਤਹਿਤ ਦਰਜ ਕੀਤਾ ਹੋਇਆ ਹੈ ਤੇ ਦੋਨਾਂ ਉੱਪਰ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਰਕਾਰ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਸਾਹਿਬ ਫਰੀਦਕੋਟ ਰੇਂਜ, ਇਹਨਾਂ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਨੂੰ ਉਸ ਵੇਲੇ ਬਲ ਮਿਲਿਆ ਜਦੋਂ ਮੋਗਾ ਸੀਆਈਏ ਵੱਲੋਂ 1 ਕਿਲੋ ਅਫੀਮ ਬਰਾਮਦ ਕੀਤੀ। ਇਹ ਜਿਹੜੀ ਸਾਡੇ ਸੀਆਈਏ ਦੇ ਵਿੱਚ ਏਐਸਆਈ ਸੁਖਵਿੰਦਰ ਸਿੰਘ ਨੂੰ ਇਤਲਾਹ ਮਿਲੀ ਸੀ ਕਿ ਇੱਕ ਵਿਨੋਦ ਕੁਮਾਰ ਨਾਂ ਦਾ ਵਿਅਕਤੀ, ਜਿਹਦਾ ਪਿੰਡ ਮੁਸ਼ਰਾ ਟੰਡਾ, ਬਰੇਲੀ ਜ਼ਿਲ੍ਹਾ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ, ਉਹ ਉੱਥੋਂ ਅਫੀਮ ਲਿਆ ਕੇ ਤੇ ਇੱਥੇ ਮੋਗੇ ਪ੍ਰੀਤਨਗਰ ਦਾ ਇੱਕ ਰਹਿਣ ਵਾਲਾ ਦਰਸ਼ਨ ਸਿੰਘ ਨਾਂ ਦੇ ਵਿਅਕਤੀ ਨੂੰ ਲਿਆ ਕੇ ਵੇਚਦਾ ਤੇ ਜਿਹੜਾ ਅੱਗੇ ਗਾਂਹ ਆਪਣੇ ਗਾਹਕਾਂ ਨੂੰ ਵੇਚਦਾ। ਇਤਲਾਹ ਮਿਲਣ ਤੇ ਜਿਹੜਾ ਹੈਗਾ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਹਿਲਾਂ ਤਾਂ ਪਰਚਾ ਦਰਜ ਕੀਤਾ ਸਿਟੀ 1 ਦੇ ਵਿੱਚ ਮੁਕੱਦਮਾ ਨੰਬਰ 40 ਮਿਤੀ 26/2/25 18/85 ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਤੇ ਫਿਰ ਸੀਆਈਏ ਦੀ ਟੀਮ ਦੀ ਦੋ ਟੀਮਾਂ ਬਣਾ ਕੇ ਤੇ ਰੇਡ ਕੀਤਾ ਗਿਆ। ਰੇਡ ਕਰਨ ਤੇ ਜਦੋਂ ਵਿਨੋਦ ਕੁਮਾਰ ਨੇ ਦਰਸ਼ਨ ਸਿੰਘ ਨੂੰ ਅਫੀਮ ਹੈਂਡਓਵਰ ਕਰ ਰਿਹਾ ਸੀ ਤਾਂ ਉਦੋਂ ਸਾਡੀ ਪੁਲਿਸ ਪਾਰਟੀ ਨੇ ਰੇਡ ਕੀਤਾ, ਜੋ ਸਿੱਟ ਕੇ ਭੱਜਣ ਲੱਗਿਆ ਸੀ, ਪਰੰਤੂ ਪੁਲਿਸ ਪਾਰਟੀ ਨੇ ਕਾਬੂ ਕਰਕੇ ਤੇ ਇਹਦੇ ਕੋਲੋਂ ਅਫੀਮ ਬਰਾਮਦ ਕੀਤੀ, ਜਿਹਦਾ ਵਜ਼ਨ ਕਰਨ ਤੇ 1 ਕਿਲੋ ਅਫੀਮ ਸੀਗੀ, ਜਿਹਦੇ ਤੇ ਅਸੀਂ ਉਹਨੂੰ ਲਿਆ ਕੇ ਮਾਨਯੋਗ ਅਦਾਲਤ 'ਚ ਅੱਜ ਪੇਸ਼ ਕਰਕੇ ਤੇ ਉਹਦਾ ਰਿਮਾਂਡ ਲਿਆ। ਤੇ ਇਹ ਹੋਰ ਕਿਸ ਕਿਸ ਨੂੰ ਵੇਚਦਾ ਤੇ ਦਰਸ਼ਨ ਸਿੰਘ ਅੱਗੇ ਕਿਹਨੂੰ ਕਿਹਨੂੰ ਵੇਚਦਾ, ਇਹਦੇ ਬਾਰੇ ਅਸੀਂ ਰਿਮਾਂਡ ਦੇ ਵਿੱਚ ਸਾਰੀਆਂ ਤਫਸੀਲ ਲਵਾਂਗੇ ਤੇ ਤੁਹਾਨੂੰ ਦੱਸ ਦਿਆਂਗੇ।
ਸਰ, ਹੁਣ ਖਰੀਦਣ ਵਾਲਾ ਤੇ ਵੇਚਣ ਵਾਲਾ ਦੋਨੇ ਫੜੇ ਗਏ?
ਦੋਨੇ ਗ੍ਰਿਫਤਾਰ ਕਰ ਲਏ।
ਬਰੇਲੀ ਤੋਂ ਲੈ ਕੇ ਆਇਆ ਸੀ?
ਇਹ ਬਰੇਲੀ ਤੋਂ ਲੈ ਕੇ ਆਇਆ ਸੀ।